ਪਰਸੋਂ ਗਾਣਾ ਲੀਕ ਹੋਇਆ ਇੱਕ ਨਾ ਅੜਬ ਮੁਟਿਆਰਾਂ ਫਿਲਮ ਦਾ, ਤੇ ਉਹਦੇ ਵਿੱਚ ਇੱਕ ਪੈਰਾ ਸੀ ਹਨਾ, ਤੇ ਮੈਨੂੰ ਸਾਰੇ ਪਾਸੇ ਮੈਸੇਜ, ਪੋਸਟਾਂ ਪਈਆਂ ਵੀ ਸਿੱਧੂ ਨੇ ਗਲਤ ਕੀਤਾ, ਗਲਤ ਕੀਤਾ। ਹਾਂਜੀ, ਮੇਰੇ ਤੋਂ ਗਲਤੀ ਹੋ ਸਕਦੀ ਹੈ ਜੀ। ਮੈਂ ਕਹਿੰਦਾ ਵੀ ਮੈਂ ਬਹੁਤ, ਮੇਰੇ ਤੋਂ ਅਣਜਾਣੇ 'ਚ ਹੋਈ ਹੈ ਭੁੱਲ, ਜੋ ਵੀ ਹੋਇਆ। ਕੋਈ ਮੇਰਾ ਕੁਝ ਇਦਾਂ ਦਾ ਮੋਟਿਵ ਨਹੀਂ ਸੀ ਵੀ ਮੈਂ ਕਿਸੇ ਨੂੰ ਹਰਟ ਕਰਾਂ ਜਾਂ ਕੁਝ ਵੀ। ਮੇਰਾ ਕੁਝ ਮੀਨਿੰਗ ਕੁਝ ਹੋਰ ਸੀ ਗੱਲ ਕਹਿਣ ਦਾ, ਪਰ ਉਹ ਹੁਣ ਗਲਤ ਤਰੀਕੇ ਨਾਲ ਗੱਲ ਜੁੜ ਗਈ। ਅਪਮਾਨ ਕੀਤਾ ਜੀ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਆ ਕੇ ਆਪਾਂ ਕਹਿੰਦੇ ਵੀ ਮੈਂ ਮਾਫੀ ਕਹਿਣਾ, ਮਾਫੀ ਮੰਗਦਾ ਸਾਰਿਆਂ ਤੋਂ।
ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਆਪਣੇ ਲੀਕ ਹੋਏ ਗੀਤ ਜੱਟੀ ਜਿਉਣਾ ਮੋੜ ਵਰਗੀ ਨੂੰ ਲੈ ਕੇ ਇਨ੍ਹੀਂ ਦਿਨੀਂ ਵਿਵਾਦਾਂ ਵਿੱਚ ਘਿਰ ਚੁੱਕੇ ਨੇ। ਵਿਵਾਦਾਂ ਦਾ ਕਾਰਨ ਇਹ ਹੈ ਕਿ ਗੀਤ ਵਿੱਚ ਕੁੜੀ ਦੀ ਤਾਰੀਫ ਕਰਦਿਆਂ ਉਸ ਨੂੰ ਮਾਈ ਭਾਗੋ ਨਾਲ ਕੰਪੇਅਰ ਕੀਤਾ ਗਿਆ ਹੈ। ਇਸ ਗੱਲ ਦਾ ਕੁਝ ਸਿੱਖ ਜਥੇਬੰਦੀਆਂ ਵੱਲੋਂ ਇਤਰਾਜ਼ ਜਤਾਇਆ ਗਿਆ। ਹਾਲਾਂਕਿ ਸਿੱਧੂ ਮੂਸੇਵਾਲਾ ਇਸ ਸੰਬੰਧੀ ਸੋਸ਼ਲ ਮੀਡੀਆ ਉੱਤੇ ਪਹਿਲਾਂ ਹੀ ਮੁਆਫੀ ਮੰਗ ਚੁੱਕੇ ਹਨ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਕੋਲੋਂ ਇਹ ਗਲਤੀ ਭੁੱਲ ਭੁਲੇਖੇ ਹੋਈ ਹੈ ਤੇ ਇਹ ਸਭ ਜਾਣਬੁੱਝ ਕੇ ਨਹੀਂ ਕੀਤਾ ਗਿਆ। ਹੁਣ ਇਸ ਮਾਮਲੇ ਉੱਤੇ ਸਿੱਧੂ ਦੀ ਮਾਤਾ ਚਰਨ ਕੌਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਕੀ ਕਿਹਾ ਸਿੱਧੂ ਦੀ ਮਾਤਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਅਸੀਂ ਵੀ ਸਿੱਖ ਧਰਮ ਨੂੰ ਨਾਲ ਹੀ ਸੰਬੰਧਿਤ ਹਾਂ, ਸਿੱਖ ਧਰਮ ਨੂੰ ਮੰਨਦੇ ਹਾਂ ਤੇ ਵੀ ਮਤਲਬ ਅਸੀਂ ਸੁਬਾਹ ਸ਼ਾਮ ਪੂਜਾ ਪਾਠ ਵੀ ਕਰਦੇ ਆਂਗੇ, ਸ਼ੁਭਦੀਪ ਆਪ ਵੀ ਕਰਦਾ, ਅਸੀਂ ਵੀ ਕਰਦੇ ਹਾਂ। ਤੇ ਚਲੋ ਵੀ ਉਹ ਬੇਟੇ ਨੇ ਗਾਣੇ ਦਾ ਸਾਨੂੰ ਜਦੋਂ ਪਤਾ ਲੱਗਿਆ, ਬੇਟੇ ਨੇ ਨਾਲ ਦੀ ਨਾਲ ਲਾਈਵ ਹੋ ਕੇ ਮਾਫੀ ਵੀ ਮੰਗ ਲਈ। ਵੀ ਉਹਨੇ ਇਹ ਵੀ ਕਿਹਾ ਹੈਗਾ ਵੀ ਜਿਹੜਾ ਇਹਦੇ ਵਿੱਚ ਤੁਹਾਨੂੰ ਕੋਈ ਗਲਤ ਲੱਗਦਾ ਕੋਈ ਹਨਾ, ਵੀ ਉਹ ਅਸੀਂ ਪੈਰਾ ਹੀ ਕੱਟ ਦੇਵਾਂਗੇ। ਬਾਕੀ ਸਰ ਇਹ ਹਜੇ ਇਹ ਅਨਰਿਲੀਜ਼ਡ ਗਾਣਾ ਹੈ, ਇਹ ਤਾਂ ਹਜੇ ਰਿਲੀਜ਼ ਹੋਣਾ ਸੀਗਾ ਤੇ ਵੀ ਇਹ ਲੀਕ ਹੋਇਆ ਹੋਇਆ ਗਾਣਾ ਹੈ। ਤੇ ਜਦੋਂ ਬੱਚੇ ਨੇ ਮਾਫੀ ਮੰਗ ਲਈ, ਅਸੀਂ ਵੀ ਉਹਨਾਂ ਦੀ ਮਾਫੀ ਮੰਗਦੇ ਹਾਂ। ਅੱਗੇ ਤੋਂ ਕੋਈ ਅਜਿਹਾ ਕੰਮ ਨਹੀਂ ਹੋਊਗਾ।
ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਬਸ ਸੰਗਤ ਨੂੰ ਇਹ ਕਹਾਂਗੇ, ਇਹਨੂੰ ਵਿਵਾਦ ਨਾ ਬਣਾਓ ਤੇ ਵੀ ਅਸੀਂ ਰਿਸਪੈਕਟ ਕਰਦੇ ਹਾਂ ਚਲੋ ਸਾਰਿਆਂ ਦੀ, ਸਿੱਖ ਧਰਮ ਦੀ ਕਰਦੇ ਹਾਂ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਤੇ ਲੇਕਿਨ ਚਲੋ ਜੇ ਬੱਚੇ ਤੋਂ ਗਲਤੀ ਹੋ ਗਈ, ਪਹਿਲਾਂ ਤਾਂ ਉਹਨੇ ਆਪ ਮਾਫੀ ਮੰਗ ਲਈ ਤੇ ਅਸੀਂ ਵੀ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਜੇ ਕੋਈ ਗਲਤੀ ਹੋ ਗਈ, ਅੱਗੇ ਤੋਂ ਗਲਤੀ ਨਹੀਂ ਹੋਊਗੀ ਇੱਧਰ।
ਤੁਹਾਨੂੰ ਦੱਸ ਦਈਏ ਕਿ ਕੁਝ ਸਿੱਖ ਜਥੇਬੰਦੀਆਂ ਨੇ ਸਿੱਧੂ ਮੂਸੇਵਾਲਾ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਵੀ ਕੀਤਾ ਹੈ, ਜਿਸ ਨੂੰ ਦੇਖਦੇ ਹੋਇਆਂ ਸਿੱਧੂ ਦੇ ਘਰ ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ। ਸਿੱਖ ਜਥੇਬੰਦੀਆਂ ਵੱਲੋਂ ਸਿੱਧੂ ਮੂਸੇਵਾਲਾ ਉੱਤੇ ਧਾਰਾ 295A ਤਹਿਤ ਮਾਮਲਾ ਦਰਜ ਕਰਨ ਦੀ ਵੀ ਮੰਗ ਕੀਤੀ ਗਈ ਹੈ। ਤੁਹਾਡਾ ਇਸ ਵੀਡੀਓ ਤੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਅਪਡੇਟਸ ਲਈ ਬਾਲੀਵੁੱਡ ਤੜਕਾ ਪੰਜਾਬੀ ਦੇ YouTube channel ਤੇ Facebook page ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।